ਰਘਬੀਰ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਭੈਣੀ ਮੱਸਾ ਸਿੰਘ।
ਕੀ ਗੱਲ ਹੋਈ ਆ ਜਿਹੜੀ ਆ ਘਰ 'ਚ ਖਲਾਰਾ ਪਿਆ?
ਇਹ ਜੀ ਗੈਸ ਤੋਂ ਅੱਗ ਲੱਗ ਗਈ।
ਕਿੱਦਾਂ?
ਤੇ ਗੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ, ਤੇ ਅਸੀਂ ਗੁੱਡੀਆਂ ਆਈਆਂ ਸਕੂਲੋਂ ਤੇ ਅਸੀਂ ਆਖਿਆ ਚਾਹ ਬਣਾਈਏ ਪੀਈਏ। 6, 6:30 ਦਾ ਟਾਈਮ ਸੀ, 6:15। ਤੇ ਇਹ ਗੁੱਡੀ ਨੂੰ ਥੱਲੇ ਬਹਿ ਗਈ ਤੇ ਮੈਂ ਲਾਗੇ ਖਲੋ ਗਿਆ ਗੈਸ ਦੇ ਨੀਵੇਂ ਲੱਕ ਹੋ ਕੇ ਅੱਗ ਲਾਈ ਤੇ ਇੱਕਦਮ ਭਮਾਕਾ ਜਿਹਾ ਨਿਕਲਿਆ ਤੇ ਸਾਰਾ ਖਲਾਰਾ ਪੈ ਗਿਆ।
ਤੇ ਕੌਣ ਕੌਣ ਸੀ ਘਰ 'ਚ ਮੌਜੂਦ ਉਦੋਂ?
ਮੌਜੂਦ ਮੈਂ ਤੇ ਇੱਕ ਬੇਟਾ ਸੀ ਮੇਰਾ, ਗੁੱਡੀਆਂ ਦੋ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ।
ਕੰਧਾਂ ਵੀ ਜਿਹੜੀਆਂ ਡਿੱਗੀਆਂ ਉਹ ਵੀ?
ਹਾਂਜੀ, ਹਾਂਜੀ, ਉਸੇ ਨੇ ਡਿੱਗੀ।
ਕਿੰਨੀ ਕੁ ਅੱਗ ਲੱਗੀ ਉਦੋਂ?
ਅੱਗ ਕਾਫੀ ਬਹੁਤ, ਬਹੁਤ ਜ਼ਿਆਦਾ ਲੱਗੀ।
ਤੇ ਕੀ ਮੰਗ ਕਰਦੇ ਜੀ ਹੁਣ?
ਕੱਚਾ ਘਰ ਸੀ ਮੇਰਾ, ਡਿੱਗ ਪਿਆ। ਦਿਹਾੜੀ ਧੱਪੇ ਵਾਲਾ ਬੰਦਾ ਮੈਂ, ਮੇਰੇ ਤੋਂ ਹੁਣ ਗਾਂਹ ਘਰ ਨਹੀਂ ਪਾਇਆ ਜਾਣਾ। ਮੈਂ ਸਮਾਜ ਸੇਵੀ ਵੀਰਾਂ ਤੋਂ ਮੰਗ ਕਰਦਾ ਵੀ ਮੇਰਾ ਘਰ ਬਣਾਇਆ ਜਾਵੇ।
ਕੀ ਨਾਂ ਜੀ ਤੁਹਾਡਾ?
ਗੁਰਪ੍ਰੀਤ ਕੌਰ।
ਪਿੰਡ ਕਿਹੜਾ ਜੀ?
ਪਿੰਡ ਭੈਣੀ ਮੱਸਾ ਸਿੰਘ।
ਤੇ ਕੀ ਗੱਲ ਹੋਈ ਆ ਜਿਹੜੇ ਆ ਹੱਥ ਤੇ ਸੱਟਾਂ ਵਗੈਰਾ ਲੱਗੀਆਂ?
ਇਹ ਸਿਲੰਡਰ ਫਟਿਆ ਸੀ, ਚਾਹ ਧਰਨ ਲੱਗੇ ਸੀ।
ਕਿੰਨੇ ਕੁ ਵਜੇ ਦੀ ਗੱਲ ਆ ਤੇ ਕਿੰਨਾ ਕੁ ਨੁਕਸਾਨ ਹੋਇਆ?
6:30। ਵਾਹਵਾ ਹੀ ਕਾਫੀ ਹੋ ਗਿਆ।
ਕਿੱਦਾਂ ਫਟਿਆ, ਕਿੱਦਾਂ ਸਿਲੰਡਰ?
ਚਾਹ ਹੀ ਧਰਨ ਲੱਗੇ ਹਾਂ ਤੇ ਹਜੇ ਚਾਹ ਤੇ ਉੱਤਰ ਪਾਣੀ ਰੱਖਿਆ ਸੀ ਤੇ ਉਹ ਫਟ ਗਿਆ।
ਤੇ ਕਿੰਨਾ ਕੁ ਕੰਧਾਂ ਕੁੰਧਾਂ ਡਿੱਗੀਆਂ, ਹੋਰ ਕੀ ਕੀ ਨੁਕਸਾਨ ਹੋਇਆ?
ਬਸ ਇਹੀ ਆ, ਹੱਥ ਪੈਰ ਹੀ ਸੜੇ ਆ ਤੇ ਕੰਧਾਂ ਕੋਠੇ ਡਿੱਗ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ?
6:30।
ਕੀ ਨਾਂ ਜੀ ਬਾਪੂ ਜੀ ਤੁਹਾਡਾ?
ਮਹਿੰਦਰ ਸਿੰਘ।
ਪਿੰਡ ਕਿਹੜਾ ਜੀ?
ਭੈਣੀ ਮੱਸਾ ਸਿੰਘ।
ਤੇ ਕੀ ਗੱਲ ਹੋਈ ਆ ਜਿਹੜੀ ਘਰ 'ਚ ਖਲਾਰਾ ਪਿਆ ਇਹਨਾਂ ਦੇ?
ਘਰ 'ਚ ਗਰੀਬ ਪਰਿਵਾਰ ਆ, ਬੱਚਿਆਂ ਦਾ ਪਾਲਣ ਪੋਸ਼ਣ ਦਿਹਾੜੀ ਧੱਪਾ ਕਰਕੇ ਰਘਬੀਰ ਸਿੰਘ ਕੰਮ ਕਰਦਾ ਸੀ ਆਪਣਾ। ਦੋ ਗੁੱਡੀਆਂ ਗਰੀਬ ਦੀਆਂ, ਇੱਕ ਲੜਕਾ ਜਿਹੜਾ ਛੋਟਾ ਇਹਨਾਂ ਨਾਲੋਂ, ਤੇ ਇਕੱਲੇ ਰਘਬੀਰ ਸਿੰਘ ਦੇ ਸਿਰ ਤੇ ਘਰ ਦਾ ਕਾਰੋਬਾਰ ਆ। ਤੇ ਅਚਾਨਕ ਸਿਲੰਡਰ ਦਾ ਨੁਕਸਾਨ ਹੋਣ ਕਰਕੇ ਘਰ ਦਾ ਸਾਰਾ ਨੁਕਸਾਨ ਹੋ ਗਿਆ। ਇਹ ਮਾਤੜ ਬੰਦਾ ਗਰੀਬ ਆ, ਕੁਛ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਊ ਜਾਂ ਆਪਣਾ ਘਰ ਬਣਾਊਗਾ।
ਤੇ ਤੁਸੀਂ ਕੀ ਲੱਗਦੇ ਜੀ ਇਹਨਾਂ ਦੇ?
ਮੈਂ ਇਹਨਾਂ ਦਾ ਚਾਚਾ।
ਲਾਗੋਂ ਗੁਆਂਢੀ ਜੇ?
ਹਾਂਜੀ, ਹਾਂਜੀ।
ਤੇ ਕੀ ਮੰਗ ਕਰਦੇ ਜੀ ਹੋਣਗੇ ਇਹਨਾਂ?
ਮੰਗ ਇਹੋ ਹੀ ਆ ਸੰਸਥਾ ਵੱਲੋਂ ਕਿ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ, ਇਹਨਾਂ ਦੇ ਘਰ ਪਰਿਵਾਰ ਤੇ।